ਹਾਂਜੀ, ਸਵਾਗਤ ਕਰਦਾ Alisher showroom bhikhi ਦੇ ਜੀ। ਅੱਜ ਤੁਹਾਡੇ ਲਈ ਰਾਮਟੈਕਸ ਬ੍ਰਾਂਡ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਜੀ। ਪ੍ਰਿੰਟ ਸੂਟ ਹੈ, ਸਰਦਾਰੀ ਪ੍ਰਿੰਟ ਹੈ, ਮਤਲਬ ਕਿ ਇਹਦੇ ਵਿੱਚ ਚਾਰ ਆਪਣੇ ਕੋਲ ਕਲਰ ਆਏ ਨੇ। ਪੀਚ ਟੋਨ ਕਹਿ ਸਕਦੇ ਆ, ਲੈਮਨ ਟੋਨ ਆ ਗਿਆ ਜੀ, ਪਿੰਕ ਪੀਚ ਆ ਗਿਆ ਤੇ ਪਿਸਤਾ ਗ੍ਰੀਨ ਆ ਗਿਆ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣਾ ਫੈਬਰਿਕ ਹੈ। ਇਟਾਲੀਅਨ ਵੂਲ ਪਸ਼ਮੀਨੇ ਦਾ ਫੈਬਰਿਕ ਆਊਗਾ, ਪੰਜ ਮੀਟਰ ਸੂਟ ਆਊਗਾ ਰਾਮਟੈਕਸ ਬ੍ਰਾਂਡ ਦਾ। ਇਹ ਅੱਠ ਸੌ ਰੁਪਏ ਦਾ ਪ੍ਰਾਈਸ ਰਹਿਣਾ ਜੀ ਇਹਦਾ। ਤੇ ਤੁਸੀਂ ਇੱਕ ਵਾਰ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਬਹੁਤ ਸ਼ਾਨਦਾਰ ਡਿਜ਼ਾਈਨ ਹੈ ਰਾਮਟੈਕਸ ਬ੍ਰਾਂਡ ਦਾ। ਆਪਾਂ ਨੂੰ ਵੈਸੇ ਕਹਿਣ ਦੀ ਵੀ ਲੋੜ ਨਹੀਂ ਜ਼ਿਆਦਾ ਕੋਈ। ਬਹੁਤ ਸੋਹਣਾ ਕੱਪੜਾ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਵੀ ਰਾਮਟੈਕਸ ਬ੍ਰਾਂਡ ਦਾ ਕਿਹੋ ਜਿਹਾ ਕੱਪੜਾ ਹੁੰਦਾ। ਬਹੁਤ ਸ਼ਾਨਦਾਰ ਡਿਜ਼ਾਈਨ, ਬਹੁਤ ਸੋਹਣਾ ਕੱਪੜਾ। ਪ੍ਰਾਈਸ ਆਊਗਾ ਅੱਠ ਸੌ ਰੁਪਏ ਦੇ ਵਿੱਚ ਤੇ ਪੰਜ ਮੀਟਰ ਇਹਦਾ ਸੂਟ ਆਣਾ ਜੀ। ਸਕਰੀਨਸ਼ਾਟ ਲੈ ਲਓ ਨਾਲ ਦੀ ਨਾਲ ਆਪਣੇ ਜਿਹਨਾਂ ਨੇ ਆਰਡਰ ਬੁੱਕ ਕਰਾਉਣੇ ਨੇ। ਮਤਲਬ ਕਿ ਸਰਦਾਰੀ ਪ੍ਰਿੰਟ ਆਊਗਾ, ਬਹੁਤ ਸ਼ਾਨਦਾਰ ਪ੍ਰਿੰਟ ਹੈ। ਪ੍ਰਿੰਟ ਦੇਖੋ ਜੀ ਕਿੰਨਾ ਅਲਟੀਮੇਟ ਲੱਗ ਰਿਹਾ ਇਹ, ਬਹੁਤ ਗ੍ਰੇਸਫੁਲ ਪ੍ਰਿੰਟ ਹੈ ਜੀ। ਪੰਜ ਮੀਟਰ ਸੂਟ ਆਣਾ ਜੀ। ਸਕਰੀਨਸ਼ਾਟ ਨਾਲ ਦੀ ਨਾਲ ਲੈ ਕੇ ਆਪਣੇ ਆਰਡਰ ਜਿਹੜੇ ਵੀ ਹੈ ਬੁੱਕ ਕਰਵਾ ਲਓ। ਗ੍ਰੇਸਫੁਲ ਫੈਬਰਿਕ ਹੈ ਜੀ, ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਇਹਦੇ ਵਿੱਚ ਕਲਰ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਨੇ। ਪੰਜ ਮੀਟਰ ਦਾ ਸੂਟ ਆਣਾ ਜੀ ਅੱਠ ਸੌ ਰੁਪਏ ਦਾ। ਸ਼ਿਪਿੰਗ ਚਾਰਜ ਰਹਿਣਗੇ ਆਨਲਾਈਨ ਪੇਮੈਂਟ ਵਿੱਚ ਪੰਜਾਹ ਰੁਪਏ। ਅਗਰ ਕੈਸ਼ ਔਨ ਡਿਲੀਵਰੀ ਕਰਨੀ ਹੈ ਜੀ, ਉਹਦਾ ਸੌ ਰੁਪਏ ਹੁੰਦਾ ਹੈਗਾ। ਤੇ ਜੋ ਸ਼ਿਪਿੰਗ ਚਾਰਜ ਨੇ ਉਹ ਪਹਿਲਾਂ ਪੇ ਕਰਨੇ ਨੇ, ਜੋ ਬਾਕੀ ਅਮਾਉਂਟ ਰਹਿ ਜਾਂਦੀ ਹੈ ਜੀ ਉਹ ਘਰੇ ਪਾਰਸਲ ਰਿਸੀਵ ਕਰਦੇ ਹੋਏ ਦੇਣੇ ਨੇ। ਆਨਲਾਈਨ ਪੇਮੈਂਟ 'ਚ ਪੰਜਾਹ ਰੁਪਏ, ਕੈਸ਼ ਔਨ ਡਿਲੀਵਰੀ ਦੇ ਵਿੱਚ ਸੌ ਰੁਪਏ ਜੀ। ਪਿਸਤਾ ਗ੍ਰੀਨ ਕਲਰ ਹੈ, ਬਹੁਤ ਸ਼ਾਨਦਾਰ ਡਿਜ਼ਾਈਨ ਹੈ, ਬਹੁਤ ਸ਼ਾਨਦਾਰ ਫੈਬਰਿਕ ਹੈ। ਪ੍ਰਾਈਸ ਹੈ ਅੱਠ ਸੌ ਰੁਪਏ, ਰਾਮਟੈਕਸ ਬ੍ਰਾਂਡ, ਬਹੁਤ ਸੋਹਣੀ ਕੁਆਲਿਟੀ। ਸੋ ਜਿਨ੍ਹਾਂ ਨੇ ਵੀ ਆਰਡਰ ਬੁੱਕ ਕਰਾਉਣਾ, ਸਕਰੀਨਸ਼ਾਟ ਲੈ ਕੇ ਨਾਲੋਂ ਨਾਲ ਬੁੱਕ ਕਰਵਾ ਲਓ ਜਾਂ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ।